ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਹਾਂ, ਉਹ ਹੈ ਸਰੀਰ ਨੂੰ ਪੂਰੀ ਤਰ੍ਹਾਂ ਤੰਦਰੁਸਤ ਰੱਖਣ ਦੇ ਲਈ ਡਾਈਟ। ਡਾਈਟ ਦੇ ਵਿੱਚ ਆਪਾਂ ਸ਼ਾਮਲ ਕਰਨਾ ਹੈ ਕੈਲਸ਼ੀਅਮ ਭਰਪੂਰ, ਆਇਰਨ ਭਰਪੂਰ, ਮੈਗਨੀਸ਼ੀਅਮ ਭਰਪੂਰ, ਪੋਟਾਸ਼ੀਅਮ, ਜ਼ਿੰਕ, ਕਾਪਰ, ਇਹ ਸਾਰੀਆਂ ਚੀਜ਼ਾਂ ਦੇ ਜਿਹੜੇ ਸਰੋਤ ਹੈ, ਉਹਨਾਂ ਨੂੰ ਆਪਾਂ ਇਸ ਡਾਈਟ ਦੇ ਵਿੱਚ ਸ਼ਾਮਲ ਕਰਨਾ। ਇਹਦਾ ਇੱਕ ਚਮਚੀ ਤੁਹਾਨੂੰ ਸਿਹਤ ਨੂੰ ਪੂਰਾ ਬੈਨੀਫਿਟ ਦਿੰਦਾ। ਜੇ ਸਰੀਰ ਨੂੰ ਹੈਲਦੀ ਬਣਾਉਣਾ ਤਾਂ ਇਹਨੂੰ ਤੁਸੀਂ ਰੂਟੀਨ ਦੇ ਵਿੱਚ ਯੂਜ਼ ਕਰਨਾ। ਇਹਦੇ ਲਈ ਆਪਾਂ ਜਿਹੜੇ ਇੰਗਰੀਡੀਐਂਟਸ ਲੈਣੇ ਆ, ਉਹ ਹੈ ਇੱਕ ਕੱਪ ਮਿਲਕ, ਇੱਕ ਟੀਸਪੂਨ ਪਾਊਡਰ ਲੈਣਾ ਆਪਾਂ ਮਖਾਣੇ ਦਾ। ਅਸਲ ਵਿੱਚ ਇਕੱਲੇ ਮਖਾਣੇ ਦੇ ਵਿੱਚ ਹੋਰ ਵੀ ਕੋਈ ਚੀਜ਼ਾਂ ਪੈਂਦੀਆਂ, ਜਿਹਦੇ ਨਾਲ ਇਹ ਜਿਹੜਾ ਹੈਗਾ ਇਹ ਪਾਊਡਰ ਜਿਹੜਾ ਤਿਆਰ ਹੁੰਦਾ, ਜਿਹੜਾ ਕਿ ਆਪਾਂ ਮਿਲਕ ਦੇ ਵਿੱਚ ਮਿਲਾ ਕੇ ਲੈ ਸਕਦੇ ਹਾਂ। ਬੜਾ ਹੀ ਸਿਹਤਮੰਦ ਪਾਊਡਰ ਤਿਆਰ ਹੁੰਦਾ, ਉਹ ਆਪਾਂ ਅੱਗੇ ਜ਼ਿਕਰ ਕਰਦੇ ਹਾਂ। ਜਿਹੜੇ ਮਖਾਣੇ ਆ, ਲੋਟਸ ਸੀਡਜ਼ ਕਰਕੇ ਜਾਣੇ ਜਾਂਦੇ ਆ। ਇਹ ਆਪਾਂ ਦੋ ਕੱਪ ਲੈ ਲਓ ਜਾਂ ਸੱਠ ਗ੍ਰਾਮ ਲੈ ਲਓ, ਯਾਨੀ ਮਿਕਦਾਰ ਆਪਦੇ ਹਿਸਾਬ ਨਾਲ ਲੈ ਲਓ। ਤੇ ਜਿਹੜਾ ਬਣੂਗਾ ਨਾ ਪਾਊਡਰ, ਆਪਾਂ ਕਿਰਾਂ ਥੋੜ੍ਹਾ ਬਣਾ ਕੇ ਦੇਖ ਲਓ, ਜੇ ਟੇਸਟੀ ਲੱਗੇ। ਵੈਸੇ ਟੇਸਟੀ ਬਣਦਾ ਇਹ, ਬੱਚੇ ਵੀ ਖਾਂਦੇ ਆ, ਤੇ ਫਿਰ ਉਹਨੂੰ ਦੁਬਾਰਾ ਤੋਂ ਬਣਾ ਸਕਦੇ ਹੋ। ਗਰੋਸਰੀ ਸ਼ਾਪ ਤੋਂ ਮਿਲ ਜਾਂਦਾ ਇਹ ਮਖਾਣੇ। ਲੋਟਸ ਸੀਡਜ਼ ਬੜੇ ਹਲਕੇ ਹੁੰਦੇ ਵਜਨ ਦੇ ਵਿੱਚ ਅਤੇ ਫਲਾਵਰ ਦੇ ਵਿੱਚ ਬਹੁਤ ਜ਼ਿਆਦਾ ਹੁੰਦੇ ਆ। ਇਹ ਕੈਲਸ਼ੀਅਮ ਦਾ ਬਹੁਤ ਹੀ ਵੱਡਾ ਸਰੋਤ ਹੈ। ਕੈਲਸ਼ੀਅਮ ਜਿਹੜਾ ਆਪਣੀਆਂ ਹੱਡੀਆਂ ਨੂੰ, ਦੰਦਾਂ ਨੂੰ ਮਜ਼ਬੂਤ ਕਰਨ ਵਾਸਤੇ ਚਾਹੀਦਾ। ਸਰੀਰ ਦੇ ਵਿੱਚ ਥਕਾਵਟ ਨਹੀਂ ਰਹਿਣ ਦਿੰਦਾ। ਇਹ ਜਿਹੜਾ ਪਾਊਡਰ ਹੈ, ਥਕਾਵਟ ਨਾ ਹੋਣ ਕਰਕੇ ਨੀਂਦ ਵਧੀਆ ਆਉਂਦੀ ਹੈ। ਨੀਂਦ ਵਧੀਆ ਆਉਣ ਕਰਕੇ ਸਰੀਰ ਜਿਹੜਾ ਤਰੋਤਾਜ਼ਾ ਰਹਿੰਦਾ, ਸਰੀਰ ਸਾਰਾ ਦਿਨ ਡਿੱਗੂ ਡਿੱਗੂ ਨਹੀਂ ਕਰਦਾ, ਤੰਦਰੁਸਤ ਰਹਿੰਦਾ ਸਰੀਰ। ਅਤੇ ਇਹ ਜਿਹੜੇ ਆਪਾਂ ਲੈਣੇ ਆ ਮਖਾਣੇ, ਇਹਦੇ ਵਿੱਚ ਕੈਲਸ਼ੀਅਮ, ਮੈਗਨੀਸ਼ੀਅਮ, ਜ਼ਿੰਕ, ਕਾਪਰ ਪਾਇਆ ਜਾਂਦਾ। ਨਾਲ ਹੀ ਇਹ ਐਂਟੀ ਏਜਿੰਗ ਦਾ ਕੰਮ ਕਰਦੇ ਆ, ਡਾਈਜੈਸਟਿਵ ਸਿਸਟਮ ਨੂੰ ਇਹ ਇੰਪਰੂਵ ਕਰਦਾ। ਕੈਲਸ਼ੀਅਮ ਦਾ ਜਿਵੇਂ ਆਪਾਂ ਪਹਿਲਾਂ ਜ਼ਿਕਰ ਕੀਤਾ, ਇਹ ਮੂਲ ਸਰੋਤ ਹੈ। ਜੇਕਰ ਪੈਰਾਂ ਦੇ ਵਿੱਚ ਜਲਨ ਰਹਿੰਦੀ ਹੈ ਤਾਂ ਇਹਦੀ ਵਰਤੋਂ ਕੀਤੀ ਜਾ ਸਕਦੀ ਹੈ। ਤਣਾਅ ਰਹਿੰਦਾ ਉਹਨੂੰ ਵੀ ਇਹ ਘੱਟ ਕਰਦਾ, ਨੀਂਦ ਵਧੀਆ ਲਿਆਉਂਦਾ, ਪ੍ਰੋਟੀਨ ਹੋਣ ਕਰਕੇ ਮਸਲ ਬਣਾਉਂਦਾ ਅਤੇ ਨਾਲ ਹੀ weight loss ਵਿੱਚ ਵੀ ਕੰਮ ਕਰਦਾ, ਕਿਉਂਕਿ ਇਹਦੇ ਨਾਲ ਜਿਹੜਾ ਪੇਟ ਹੈ ਭਰਿਆ ਭਰਿਆ ਰਹਿੰਦਾ। ਇਹਨੂੰ ਆਪਾਂ ਮਖਾਣਿਆਂ ਨੂੰ ਹਲਕਾ ਰੋਸਟ ਕਰ ਲੈਣਾ, ਡਰਾਈ ਰੋਸਟ ਕਹਿੰਦੇ ਜਿਹਨੂੰ। ਫਿਰ ਇਹਦੇ ਵਿੱਚ ਆਪਾਂ ਪਾਉਣਾ ਬਦਾਮ ਬਰਾਬਰ ਮਾਤਰਾ ਦੇ ਵਿੱਚ ਹੀ। ਬਦਾਮ ਵੀ ਜਿਹੜੇ ਹੈਗੇ ਆ ਸਰੀਰ ਨੂੰ ਐਨਰਜੀ ਦਿੰਦੇ ਆ, ਪਲੱਸ ਇਹ ਛੋਟੇ ਬਦਾਮ ਲੈਣੇ ਪੈਂਦੇ ਆਪਾਂ ਨੂੰ, ਗੁਰਬੰਦੀ ਬਦਾਮ ਕਰਕੇ ਜਾਣੇ ਜਾਂਦੇ ਆ। ਮਹਿੰਗੇ ਹੁੰਦੇ ਥੋੜ੍ਹੇ, ਪਰ ਉਹਨਾਂ ਦੀ ਮੈਡੀਸਨ ਪ੍ਰਾਪਰਟੀ ਬਹੁਤ ਹੁੰਦੀ ਹੈ। ਮੈਡੀਸਨ ਗੁਣ ਰੱਖਣ ਕਰਕੇ ਉਹੀ ਵਰਤੇ ਜਾਂਦੇ ਨੇ ਜ਼ਿਆਦਾਤਰ। ਜਿਹੜੇ ਆਲਮੰਡ ਹੈ, ਇਹ ਵੀ ਰਿਚ ਸੋਰਸ ਹੈ ਵਿਟਾਮਿਨ ਦਾ, ਮਿਨਰਲਸ ਦਾ ਅਤੇ ਫਾਈਬਰ ਦਾ। ਇੱਕ ਇਹਦੇ ਵਿੱਚ ਆਪਾਂ ਲੈਣਾ ਬਰਾਬਰੀ ਮਾਤਰਾ ਦੇ ਵਿੱਚ ਭੁੰਨੇ ਚਣੇ ਜਾਂ ਰੋਸਟਡ ਚਿੱਕ ਪੀਸ ਕਰਕੇ ਜਾਣੇ ਜਾਂਦੇ ਇਹਨਾਂ ਨੂੰ। ਜਿਹੜੇ ਚਨੇ, ਇਹ ਵੀ ਪ੍ਰੋਟੀਨ ਦਾ, ਕੈਲਸ਼ੀਅਮ ਦਾ ਚੰਗਾ ਸਰੋਤ ਹੈ। ਨਾਲ ਹੀ ਇਹ ਖੂਨ ਨੂੰ ਵਧਾਉਣ ਵਾਲਾ ਹੈ, ਕਿਉਂਕਿ ਇਹਦੇ ਵਿੱਚ ਆਇਰਨ ਬਹੁਤ ਵਧੀਆ ਹੁੰਦਾ। ਇਹ ਓਵਰਆਲ ਸਾਰੀ ਹੀ ਬੋਡੀ ਨੂੰ ਮਜ਼ਬੂਤੀ ਦਿੰਦਾ, ਮਸਲ ਗੇਨ ਕਰਨ ਦੇ ਵਿੱਚ ਬੈਨੀਫਿਟ ਹੈ ਇਹਦਾ। ਵਾਲਾਂ ਦੀ ਜਿਹੜੀ ਤੰਦਰੁਸਤੀ ਲਈ, ਫੇਸ ਦੀ ਬਿਊਟੀ ਲਈ ਵਧੀਆ ਕਾਰਗਰ ਹੈ। ਦੋ ਵੱਡੇ ਚਮਚੇ ਦੇ ਵਿੱਚ ਪਾਉਣੇ ਆਪਾਂ ਖਸਖਸ, ਜਿਹੜੀ ਕਿ ਓਮੇਗਾ ਥ੍ਰੀ ਫੈਟੀ ਐਸਿਡ ਕਰਕੇ ਵਰਤਣੇ ਆਪਾਂ ਇਹਦੇ ਵਿੱਚ, ਕਿਉਂਕਿ ਜਿਹੜੀ ਓਮੇਗਾ ਥ੍ਰੀ ਫੈਟੀ ਐਸਿਡ ਹੈ, ਇਹ ਹਾਰਟ ਦੇ ਲਈ ਬਹੁਤ ਲਾਭਕਾਰੀ ਹੈ।
ਅਤੇ ਇਹ ਖਸਖਸ ਦੇ ਵਿੱਚ ਪਾਏ ਜਾਂਦੇ, ਨਾਲ ਹੀ ਨੀਂਦ ਦੀ ਜਿਹੜੀ ਹੈਗੀ ਨਾ ਆਉਣ ਦੀ ਸਮੱਸਿਆ ਨੂੰ ਦੂਰ ਕਰਦੀ ਹੈ। ਅਤੇ ਪਲੱਸ ਇਹ ਜਿਹੜਾ ਹੈਗਾ ਖੰਘ, ਰੇਸ਼ਾ, ਜ਼ੁਕਾਮ, ਉਹਦੇ ਵਿੱਚ ਵੀ ਇਹ ਵਧੀਆ ਕੰਮ ਕਰਦੀ ਹੈ ਅਤੇ ਸਰੀਰ ਨੂੰ ਠੰਡਕ ਵੀ ਦਿੰਦੀ ਹੈ। ਪੰਦਰਾਂ ਕੁ ਨਗ ਇਹਦੇ ਵਿੱਚ ਆਪਾਂ ਪਾਉਣੇ ਆ ਡਰਾਈਡ ਡੇਟਸ, ਜਿਹਨਾਂ ਨੂੰ ਸੁਹਾਰੇ ਕਰਕੇ ਜਾਣਿਆ ਜਾਂਦਾ, ਗਿੱਟਾਂ ਕੱਢ ਕੇ। ਗਰਮੀ ਦੇ ਮੌਸਮ ਵਿੱਚ ਇਹਦੇ ਵਿੱਚ ਆਪਾਂ ਗੁੜ ਜਾਂ ਦੇਸੀ ਖੰਡ ਅਤੇ ਮਿਸ਼ਰੀ ਧਾਗੇ ਵਾਲੀ ਪਾ ਸਕਦੇ ਹਾਂ, ਕਿਉਂਕਿ ਜਿਹੜੇ ਇਹ ਸੁਹਾਰੇ ਆ ਇਹ ਸਰਦੀ ਦੇ ਵਿੱਚ ਪਾਏ ਜਾ ਸਕਦੇ ਆ। ਜੇ ਇਹਨਾਂ ਨੂੰ ਪੰਜ ਪੰਦਰਾਂ ਕੁ ਨਗ ਪਾ ਲਾਂਗੇ, ਕੋਈ ਬਹੁਤਾ ਹੀ ਨੁਕਸਾਨ ਵੀ ਨਹੀਂ ਕਰਦੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਖੰਡ, ਮਿਸ਼ਰੀ, ਗੁੜ ਜਿਹੜਾ ਪਾ ਸਕਦੇ ਹਾਂ। ਖੰਡ ਵੀ ਦੇਸੀ ਪਾਉਣੀ ਆ। ਦੋ ਚਮਚੇ ਇਹਦੇ ਵਿੱਚ ਸੌਂਫ ਪਾਉਣੀ, ਜਿਹੜੀ ਡਾਈਜੈਸ਼ਨ ਵਾਸਤੇ ਬਹੁਤ ਲਾਭਕਾਰੀ ਹੈ। ਪਲੱਸ ਇਹ ਪੇਟ ਦੀ ਜਿਹੜੀ ਜਲਨ ਹੁੰਦੀ ਹੈ ਉਹਨੂੰ ਖਤਮ ਕਰਦੀ ਹੈ, ਖਾਧੇ ਪੀਤੇ ਨੂੰ ਹਜ਼ਮ ਕਰਦੀ ਹੈ। ਅਜਵਾਇਣ ਪਾਉਣੀ ਇਹਦੇ ਵਿੱਚ ਆਪਾਂ ਵਨ ਟੀਸਪੂਨ। ਅਜਵਾਇਣ ਜਿਹੜੀ ਡਾਈਜੈਸ਼ਨ ਨੂੰ ਇੰਪਰੂਵ ਕਰਦੀ ਹੈ, ਖੰਘ, ਜ਼ੁਕਾਮ, ਨਜ਼ਲਾ, ਬੈ ਆਦਿ ਜਿਹੜੀਆਂ ਸਮੱਸਿਆਵਾਂ ਹੁੰਦੀਆਂ ਉਹਨਾਂ ਨੂੰ ਇਹ ਖਤਮ ਕਰਦੀ ਹੈ। ਸੁੰਢ ਵੀ ਪਾ ਸਕਦੇ ਹਾਂ ਇਹਦੇ ਵਿੱਚ ਆਪਾਂ। ਸੁੰਢ ਪਾਊਡਰ ਜਿਹੜਾ ਡਰਾਈ ਜਿੰਜਰ ਪਾਊਡਰ ਹੁੰਦਾ, ਵਨ ਟੀਸਪੂਨ। ਇਹ ਵੀ ਜਿਹੜੀ ਸਾਡੀ ਡਾਈਜੈਸ਼ਨ ਨੂੰ ਇੰਪਰੂਵ ਕਰਦਾ ਅਤੇ ਭੁੱਖ ਵਧੀਆ ਲਗਾਉਂਦਾ, ਪੇਟ ਦੇ ਵਿੱਚ ਜਿਹੜੇ ਬੈਕਟੀਰੀਆ ਹੁੰਦੇ ਜਿਹੜੇ ਖਤਰਨਾਕ, ਉਹਨਾਂ ਨੂੰ ਖਤਮ ਕਰਦਾ। ਇਹਨਾਂ ਸਾਰਿਆਂ ਦਾ ਜਿਹੜਾ ਪਾਊਡਰ ਬਣਾ ਕੇ ਮਿਕਸੀ ਦੇ ਵਿੱਚ, ਗ੍ਰਾਈਂਡਰ ਦੇ ਵਿੱਚ ਤੁਸੀਂ ਏਅਰ ਟਾਈਟ ਕੰਟੇਨਰ ਦੇ ਵਿੱਚ ਰੱਖ ਸਕਦੇ ਹੋ। ਇਹਦਾ ਇੱਕ ਚਮਚ ਦੁੱਧ ਦੇ ਵਿੱਚ ਮਿਲਾ ਕੇ ਲੈਣਾ ਰਾਤ ਦੇ ਸਮੇਂ। ਬੱਚਿਆਂ ਨੂੰ ਸੁਬਾਹ ਟਾਈਮ ਵੀ ਦੇ ਸਕਦੇ ਹਾਂ ਆਪਾਂ ਦੋ ਟਾਈਮ, ਜਾਂ ਆਪਦੀ ਜ਼ਰੂਰਤ ਮੁਤਾਬਕ ਇਹਨੂੰ ਸੁਬਾਹ ਸ਼ਾਮ ਲੈ ਸਕਦੇ ਹਾਂ। ਸਿਹਤ ਨੂੰ ਇਹ ਤੰਦਰੁਸਤ ਰੱਖਣ ਦੇ ਵਿੱਚ ਬਹੁਤ ਹੀ ਵਧੀਆ ਯੋਗਦਾਨ ਪਾਉਂਦਾ। ਇਹਨੂੰ ਬਣਾਓ, ਵਰਤੋ। ਵਰਤਣ ਤੋਂ ਬਾਅਦ ਕਮੈਂਟ ਜ਼ਰੂਰ ਕਰਿਓ ਕਿਵੇਂ ਲੱਗਿਆ ਤੇ ਕੀ ਬੈਨੀਫਿਟ ਮਿਲਿਆ ਤੁਹਾਨੂੰ। ਸਰੀਰ ਦੀ ਓਵਰਆਲ ਐਨਰਜੀ ਵਾਸਤੇ ਬਹੁਤ ਹੀ ਕੰਮ ਦੀ ਚੀਜ਼ ਹੈ। ਜੇ ਤੁਹਾਡਾ ਸਰੀਰ ਬਿਲਕੁਲ ਨਿਢਾਲ ਰਹਿੰਦਾ, ਥੱਕਿਆ ਥੱਕਿਆ ਰਹਿੰਦਾ, ਡਿੱਗ ਡੁੱਗ ਕਰਦਾ ਸਰੀਰ, ਕਿਸੇ ਕੰਮ ਨੂੰ ਚਿੱਤ ਨਹੀਂ ਕਰਦਾ, ਤਾਂ ਇਹਨੂੰ ਬਣਾ ਕੇ ਵਰਤੋ। ਗਰਮੀਆਂ ਦੇ ਵਿੱਚ ਤਾਂ ਇਹ ਬਹੁਤ ਹੀ ਲਾਹੇਵੰਦ ਹੈ, ਕਿਉਂਕਿ ਗਰਮੀਆਂ ਦੇ ਵਿੱਚ ਆ ਕੇ ਜਿਹੜੀ ਹੈ ਸਰੀਰ ਸਰੀਰ ਦੇ ਵਿੱਚੋਂ ਜਿਹੜੀ ਐਨਰਜੀ ਨਾਲ ਸੰਬੰਧਿਤ ਚੀਜ਼ਾਂ ਆਪਾਂ ਡਾਈਟ ਦੇ ਵਿੱਚ ਉਨੀਆਂ ਨਹੀਂ ਲੈ ਸਕਦੇ ਜਿੰਨੀਆਂ ਕਿ ਆਪਾਂ ਸਰਦੀ ਦੇ ਵਿੱਚ ਲੈ ਸਕਦੇ ਹਾਂ, ਕਿਉਂਕਿ ਗਰਮੀ ਦੇ ਵਿੱਚ ਆਪਾਂ ਨੂੰ ਜ਼ਿਆਦਾ ਪਿਆਸ ਲੱਗਦੀ ਰਹਿੰਦੀ ਹੈ ਅਤੇ ਜਿਹੜਾ ਹੈਵੀ ਫੂਡ ਆਪਾਂ ਨਹੀਂ ਲੈ ਸਕਦੇ। ਪਰ ਇਹ ਬਹੁਤ ਹੀ ਵਧੀਆ ਚੀਜ਼ ਹੈ ਉਹ ਜਿਹੜੀ ਕਿ ਤੁਹਾਡੀ ਸਰੀਰ ਦੀ ਐਨਰਜੀ ਨੂੰ ਬਣਾ ਕੇ ਰੱਖੂ। ਇਹਨੂੰ ਵੀਡੀਓ ਨੂੰ ਐਂਡ ਤੱਕ ਸੁਣਨ ਦੇ ਲਈ, ਦੇਖਣ ਦੇ ਲਈ ਸ਼ੁਕਰੀਆ, ਧੰਨਵਾਦ।